ਨਮਸਕਾਰ, ਤੁਸੀਂ ਦੇਖ ਰਹੇ ਹੋ KS motivation ਤੇ ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਅੱਜ ਦੀ ਵੀਡੀਓ ਮੈਂ ਉਹਨਾਂ ਨੌਜਵਾਨ ਲੜਕੇ ਲੜਕੀਆਂ ਲਈ ਲੈ ਕੇ ਆਇਆ ਜਿਹੜੇ ਕਿ ਪਲੱਸ 2 ਦੀ ਪੜ੍ਹਾਈ ਪਾਸ ਕਰ ਚੁੱਕੇ ਨੇ ਤੇ ਨੌਕਰੀ ਦੀ ਤਲਾਸ਼ ਵਿੱਚ ਨੇ ਤੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦੇ ਚਾਹਵਾਨ ਨੇ। ਦੋਸਤੋ, ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦੀ ਘੰਟੀ ਵਜਾ ਦਿਓ ਤਾਂ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਣ। ਮੈਂ ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਲਈ ਅਕਸਰ ਲੈ ਕੇ ਆਉਂਦਾ ਰਹਿੰਦਾ ਸਰਕਾਰੀ ਨੌਕਰੀਆਂ ਦੇ ਸੰਬੰਧ ਦੇ ਵਿੱਚ, ਤੇ ਮੋਟੀਵੇਸ਼ਨਲ ਵੀਡੀਓਜ਼ ਹੁੰਦੀਆਂ ਨੇ ਜੋ ਕਿ ਤੁਹਾਡੇ ਉਮੀਦ ਕਰਦਾ ਕਿ ਕਾਫੀ ਕੰਮ ਆਉਂਦੀਆਂ ਨੇ। ਦੋਸਤੋ, ਪੰਜਾਬ ਸਰਕਾਰ ਨੇ 21 ਫਰਵਰੀ 7 ਵਜੇ ਸ਼ਾਮ ਤੋਂ 13 ਮਾਰਚ 25 ਦੁਪਹਿਰ ਤੱਕ ਆਨਲਾਈਨ ਐਪਲੀਕੇਸ਼ਨਾਂ ਮੰਗੀਆਂ ਨੇ ਪੁਲਿਸ ਵਿੱਚ ਸਿਪਾਹੀ ਭਰਤੀ ਹੋਣ ਲਈ। ਤੁਸੀਂ ਇਹ ਆਨਲਾਈਨ ਅਪਲਾਈ ਕਰ ਸਕਦੇ ਹੋ। ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿੰਦਾ ਕਿ ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੀ ਕੀ ਇਹਦੇ ਮਾਪਦੰਡ ਨੇ। ਦੋਸਤੋ, ਇਹਦੇ ਵਿੱਚ ਸਿਪਾਹੀਆਂ ਦੀਆਂ ਟੋਟਲ 1746 ਵੈਕੈਂਸੀਆਂ ਨੇ ਤੇ ਜਨਰਲ ਕੈਟਾਗਰੀ ਦੀ ਜਿਹੜੀ ਫੀਸ ਆ ਤੁਹਾਡੇ ਲਈ 1200 ਰੁਪਈਆ, SC, ST ਤੇ BC ਤੇ ਇਕਨੋਮਿਕਲੀ ਬੈਕਵਰਡ ਕਲਾਸਿਸ ਲਈ ਫੀਸ ਹੈ 700 ਰੁਪਈਆ ਤੇ ਸਾਬਕਾ ਫੌਜੀਆਂ ਲਈ ਫੀਸ ਹੈ 500 ਰੁਪਈਆ। ਸੋ ਦੋਸਤੋ, ਜਨਰਲ ਕੈਟਾਗਰੀ ਦੀ ਜਿਹੜੀ ਏਜ ਹੈ 18 ਸਾਲ ਤੋਂ ਲੈ ਕੇ 28 ਸਾਲ ਤੱਕ ਹੈ ਤੇ ਦੂਸਰੀ ਕੈਟਾਗਰੀਜ਼ ਲਈ ਆ 5 ਸਾਲ ਦੀ ਛੋਟ ਹੈ ਤੇ ਆਰਮੀ ਵਾਲਿਆਂ ਲਈ ਜਿੰਨੀ ਸਰਵਿਸ ਉਹਨਾਂ ਨੇ ਕੀਤੀ ਹੈ ਉਹਦੇ ਵਿੱਚੋਂ ਕੱਢ ਕੇ। ਤੁਸੀਂ ਗਵਰਨਮੈਂਟ ਦੀ, ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ, www.punjabpolice.government.in ਦੇ ਉੱਪਰ ਜਾ ਕੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ ਤੇ ਤੁਸੀਂ ਕਿਵੇਂ ਅਪਲਾਈ ਕਰਨਾ। ਅਪਲਾਈ ਕਰਨ ਤੋਂ ਪਹਿਲਾਂ ਬੜੇ ਧਿਆਨ ਦੇ ਨਾਲ ਤੁਸੀਂ ਚੈੱਕ ਕਰਨਾ ਕਿ ਜਿਹੜੀ ਵੀ ਤੁਹਾਨੂੰ ਯੂਜ਼ਰ ਆਈਡੀ ਤੇ ਪਾਸਵਰਡ ਮਿਲੇਗਾ, ਉਹਨੂੰ ਨੋਟ ਕਰਨਾ ਤੇ ਆਪਣੇ ਪਾਸਵਰਡ ਤੇ ਆਈਡੀ ਦੇ ਨਾਲ ਹੀ ਉਹ ਫਾਰਮ ਜਦੋਂ ਤੁਸੀਂ ਖੋਲੋਗੇ ਤਾਂ ਪੂਰਾ ਫਾਰਮ ਨਿਕਲ ਆਏਗਾ। ਕਿਵੇਂ ਤੁਸੀਂ ਉਹ 'ਚ ਭਰਤੀ, ਤੁਸੀਂ ਉਹਨੂੰ ਕੰਪਲੀਟ ਕਰਨਾ ਬੜੇ ਧਿਆਨ ਦੇ ਨਾਲ। ਉਹਦੇ ਵਿੱਚ ਆਪਣੇ ਸਾਰੇ ਜੋ ਤੁਹਾਡੇ ਮੰਗੀ ਗਈ ਹੈ ਉਹ ਉਹਦੇ ਵਿੱਚ ਭਰਨਾ। ਉਹਦੇ ਵਿੱਚ ਤੁਹਾਡਾ ਨਾਮ, email ID, address, date of birth, mobile number, ਇਹ ਡਿਟੇਲ ਬੜੇ ਧਿਆਨ ਨਾਲ ਭਰਨਾ ਕਿਉਂਕਿ ਦੁਬਾਰਾ ਇਹ ਚੇਂਜ ਨਹੀਂ ਹੋ ਸਕਣਗੀਆਂ।
ਜਿਹੜੇ ਮੇਰੇ ਦੋਸਤ ਇਹੋ ਜਿਹਾ ਕੰਮ ਖੁਦ ਨਹੀਂ ਕਰ ਸਕਦੇ, ਉਹ ਕਿਸੇ ਨਜ਼ਦੀਕੀ ਕੈਫੇ ਦੇ ਵਿੱਚ ਜਾ ਕੇ ਕੈਫੇ ਵਾਲੇ ਕੋਲੋਂ ਆਨਲਾਈਨ ਐਪਲੀਕੇਸ਼ਨ ਆਪਣੀ ਸਬਮਿਟ ਕਰਵਾ ਸਕਦੇ ਨੇ। ਤੇ ਦੋਸਤੋ, ਇਹਦੇ ਲਈ ਤੁਹਾਨੂੰ ਦੋ ਲਿਖਤੀ ਟੈਸਟ ਦੇਣੇ ਪੈਣਗੇ। ਪਹਿਲਾ ਟੈਸਟ ਪੰਜਾਬੀ ਦਾ ਹੋਏਗਾ 50 ਨੰਬਰ ਦਾ, ਔਰ ਇਹਦੇ 50 ਕੁਐਸਚਨ ਹੋਣਗੇ, ਜਿਹਦੇ ਵਿੱਚੋਂ 25 ਨੰਬਰ ਲੈਣੇ ਜ਼ਰੂਰੀ ਹੋਣਗੇ। ਔਰ ਜਿਹੜੇ ਬੱਚੇ ਇਹ ਟੈਸਟ ਪਾਸ ਨਹੀਂ ਕਰ ਸਕਣਗੇ, ਉਹ ਬੀ ਪੇਪਰ ਨਹੀਂ ਦੇ ਸਕਣਗੇ। ਪਾਰਟ 2 ਪੇਪਰ ਜਿਹੜਾ ਹੈ, ਉਹ 100 ਨੰਬਰ ਦਾ ਹੋਏਗਾ, ਜਿਹਦੇ ਵਿੱਚ 35 ਨੰਬਰ ਦੀ ਜਨਰਲ ਨੌਲੇਜ ਹੋਏਗੀ, 20 ਨੰਬਰ ਦਾ ਮੈਥ ਹੋਏਗਾ, 20 ਨੰਬਰ ਦੀ ਰੀਜ਼ਨਿੰਗ ਹੋਏਗੀ, 10 ਨੰਬਰ ਦੀ ਇੰਗਲਿਸ਼ ਹੋਏਗੀ, 10 ਨੰਬਰ ਦੀ ਪੰਜਾਬੀ ਵਿਆਕਰਨ ਹੋਏਗੀ, 5 ਨੰਬਰ ਦਾ ਕੰਪਿਊਟਰ ਹੋਏਗਾ। ਸਭ ਤੋਂ ਖੁਸ਼ੀ ਵਾਲੀ ਗੱਲ ਤੁਹਾਡੇ ਲਈ ਇਹ ਆ ਕਿ ਇਹਦੇ ਵਿੱਚ ਇਸ ਵਾਰ ਨੈਗੇਟਿਵ ਮਾਰਕਿੰਗ ਨਹੀਂ ਹੋਏਗੀ। ਜਿਹੜੇ ਕੈਂਡੀਡੇਟ ਪਹਿਲਾਂ ਸਿਲੈਕਟ ਨਹੀਂ ਹੋ ਸਕੇ, ਉਹ ਹੌਸਲਾ ਨਾ ਛੱਡਣ, ਬਲਕਿ ਪੂਰੀ ਤਿਆਰੀ ਦੇ ਨਾਲ ਮਿਹਨਤ ਕਰਨ। ਤੁਸੀਂ ਜ਼ਰੂਰ ਪਾਸ ਹੋ ਸਕਦੇ ਹੋ, ਹਿੰਮਤ ਨਾ ਹਾਰੋ। ਦੋਸਤੋ, ਜਿਹੜੇ ਮੇਰੇ ਪੁਰਾਣੇ ਸਰੋਤੇ ਨੇ, ਉਹਨਾਂ ਨੇ ਮੈਂ ਸੁਣਿਆ ਹੋਏਗਾ, ਮੈਂ ਅਕਸਰ ਆਪਣੀ ਵੀਡੀਓਜ਼ ਦੇ ਵਿੱਚ ਕਹਿੰਦਾ ਰਹਿਣਾ ਕਿ "गिरते हैं शाही सवार मैदान-ए-जंग में, वो तिफल क्या गिरेंगे जो घुटनों के बल चलें।" ਦੋਸਤੋ, ਕਦੇ ਵੀ ਹਿੰਮਤ ਨਾ ਹਾਰੋ, ਟਰਾਈ ਟਰਾਈ ਅਗੇਨ। ਜਿਵੇਂ ਕਿ ਤੁਸੀਂ ਸਾਰਿਆਂ ਨੇ ਕਿੰਗ ਸਪਾਈਡਰ ਵਾਲੀ ਕਹਾਣੀ ਸੁਣੀ ਹੈ, ਇਸ ਕਰਕੇ ਮਿਹਨਤ ਕਰਦੇ ਰਹੋ ਔਰ ਤੁਸੀਂ ਇੱਕ ਦਿਨ ਜ਼ਰੂਰ ਸਿਲੈਕਟ ਹੋ ਜਾਓਗੇ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ। ਤੇ ਹੁਣ ਮੈਂ ਤੁਹਾਨੂੰ ਦੱਸੂੰਗਾ ਕਿ ਇਹਦੇ ਵਿੱਚ ਤੁਹਾਡੀ ਜਿਹੜੀ ਫਿਜ਼ੀਕਲੀ ਹਾਈਟ ਹੈ, ਲੜਕਿਆਂ ਲਈ 5 ਫੁੱਟ 7 ਇੰਚ ਉਹਨਾਂ ਦਾ ਕੱਦ ਹੋਣਾ ਚਾਹੀਦਾ ਤੇ 1600 ਮੀਟਰ ਦੀ ਦੌੜ ਹੋਏਗੀ, ਜਿਹੜੀ ਕਿ 6.5 ਮਿੰਟ ਦੇ ਵਿੱਚ ਤੁਸੀਂ ਕੰਪਲੀਟ ਕਰਨੀ ਹੋਏਗੀ ਔਰ ਇਹਦੇ ਲਈ ਤੁਹਾਨੂੰ ਇੱਕੋ ਹੀ ਚਾਂਸ ਮਿਲੇਗਾ, ਦੂਸਰਾ ਚਾਂਸ ਨਹੀਂ ਮਿਲੇਗਾ। ਫਿਰ ਇੱਕ ਲੌਂਗ ਜੰਪ ਹੋਏਗਾ 12.50 ਫੁੱਟ ਦਾ ਔਰ ਫਿਰ ਹਾਈ ਜੰਪ ਹੋਏਗਾ 3.7 ਫੁੱਟ ਦਾ। ਇਹਦੇ ਵਿੱਚ ਤੁਹਾਨੂੰ ਤਿੰਨ ਚਾਂਸ ਮਿਲਣਗੇ। ਤਿੰਨ ਚਾਂਸ ਦੇ ਵਿੱਚ ਤੁਸੀਂ ਇਹ ਮੁਕੰਮਲ ਕਰਨਾ ਔਰ ਕਲੀਅਰ ਕਰਨਾ ਹੋਏਗਾ ਇਹ। ਔਰ ਲੜਕੀਆਂ ਲਈ ਜਿਹੜੀ ਹਾਈਟ ਹੋਏਗੀ, ਉਹ 5 ਫੁੱਟ 2 ਇੰਚ ਹੋਏਗੀ। 800 ਮੀਟਰ ਦੀ ਦੌੜ ਹੋਏਗੀ, ਜਿਹੜੀ 4.5 ਮਿੰਟ ਦੇ ਵਿੱਚ ਕੰਪਲੀਟ ਕਰਨੀ ਪਏਗੀ। ਔਰ 9.84 ਫੁੱਟ ਜਿਹੜਾ ਤੁਹਾਡਾ ਹਾਈ ਜੰਪ ਹੋਏਗਾ ਔਰ 3 ਫੁੱਟ 11 ਇੰਚ ਜਿਹੜਾ ਤੁਹਾਡਾ ਹੋਏਗਾ ਆਪਣਾ ਹਾਈ ਜੰਪ, ਲੌਂਗ ਜੰਪ 9.84 ਫੁੱਟ ਹੋਏਗਾ। ਸੋ ਦੋਸਤੋ, ਇਹਦੇ ਲਈ ਤੁਸੀਂ ਪੂਰੀ ਤਿਆਰੀ ਕਰਨੀ ਹੈ। ਜਿਹੜੇ ਬੱਚੇ ਲਿਖਤੀ ਟੈਸਟ ਵਿੱਚੋਂ ਕੰਪਲੀਟ ਕਰ ਜਾਣਗੇ, ਕੁਆਲੀਫਾਈ ਕਰ ਜਾਣਗੇ, ਉਹ ਅਗਲੇ ਫਿਜ਼ੀਕਲ ਟੈਸਟ ਲਈ ਐਲੀਜੀਬਲ ਹੋਣਗੇ। ਸੋ ਜ਼ਿਆਦਾ ਜਾਣਕਾਰੀ ਲਈ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਖੋਲ੍ਹ ਕੇ ਤੁਸੀਂ ਦੇਖ ਸਕਦੇ ਹੋ। ਔਰ ਮੇਰੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।